ਜਾਤ ਲਗੀ ਮੇਰਾ ਨਾਮ ਅਸ਼ਾਜੀ ਹੈ ਸੇਵਾ ਸਾਡੀ ਫਾਰਵਰਟ ਹਾਸਤ੍ਰਾਮ ਤੋਂ ਆਏ ਆ ਕੁਝ ਦਿਨ ਪਹਿਲਾਂ ਸਾਨੂੰ ਟੋਨ ਨਾਲ ਤਤਲਾਵ ਮਿਲੀ ਸੀ ਕਿ ਆਈਡੀਆ ਚ ਮਾਰਕੀਟ ਦੇ ਵਿੱਚ ਪਤੋ ਤਿੰਨ ਨੰਬਰ ਦੁਕਾਨ ਚ ਅੱਗ ਲੱਗੀ ਆ ਮੋਕੇ ਤੇ ਆ ਕੇ ਜਦੋਂ ਇੱਥੇ ਦੇਖਿਆ ਤਾਂ ਦੁਕਾਨ ਨੂੰ ਕਾਫੀ ਅੱਗ ਲੱਗ ਚੁੱਕੀ ਸੀ ਫਾਰਮੈਸ਼ਨ ਦੀਆਂ ਗੱਡੀਆਂ ਸੇਵਾ ਸੰਤਰੀ ਦੀਆਂ ਗੱਡੀਆਂ ਮੋਕੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਲਗਭਗ ਅੱਗ ਕੰਟਰੋਲ ਕਰਨ ਦੀ ਕੋਸ਼ਿਸ਼ ਕਰ ਰਹੇ ਆ ਧੂਆਂ ਜਣਾ ਹੋਣ ਕਰਕੇ ਅੰਦਰ ਜਾ ਨਹੀਂ ਜਾ ਰਿਹਾ ਇਸ ਕਰਕੇ ਉਹਨੂੰ ਨਿਕਲ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤਿੰਨੀਆਂ ਗੱਡੀਆਂ ਆ ਚੁੱਕੀਆਂ ਨੇ ਹੁਣ ਚਾਹਦੇ ਕੀ ਇਤਲਾਹ ਮਿਲੀ ਜਰੀ ਤੁਹਾਨੂੰ ਇੱਥੇ ਜੀ ਆਈਡੀਆ ਚ ਮਾਰਕੀਟ ਦੇ ਚ ਪਤਾ ਲੱਗਾ ਸੀ ਕਪੜੇ ਦੀ ਦੁਕਾਨ ਹੈ ਉੱਥੇ ਕਿਸੇ ਕਾਰਨਾ ਕਰਕੇ ਅੱਗ ਲੱਗੀ ਹੈ ਹੂੰ ਤੇ ਫਾਇਰ ਬ੍ਰਿਗੇਡ ਨੂੰ ਮੌਕੇ ਤੇ ਬੁਲਾਇਆ ਜਿਹੜੇ ਆ ਗਏ ਆ ਤੇ ਕੰਮ ਕਰ ਰਹੇ ਜੀ ਬੁਝਾ ਰਹੇ ਤਕਰੀਬਨ ਆਕੇ ਜਿਹੜੀ ਆ ਸਰਕਾਰੀ ਦੁਕਾਨ ਹੈ ਤੇ ਕਿੱਦਾਂ ਲੱਗੀ ਜੀ ਅੱਗ ਕਪੜੇ ਦੀ ਦੁਕਾਨ ਹੈ ਕਾਰਨਾ ਦਾ ਜੀ ਸਪਸ਼ਟ ਨਹੀਂ ਹੈ ਮੇਬੀ ਸ਼ਾਇਦ ਅੰਦਰ ਕੋਈ ਸ਼ਾਰਟ ਸਰਕਟ ਹੋਇਆ ਹੈ ਅੰਦਰੋਂ ਬਾਹਰੋਂ ਵੀ ਅੱਗ ਲੱਗੀ ਹੈ ਹਾਂਜੀ ਜੀ ਤਾਂ ਦੁਕਾਨਦਾਰ ਦੇ ਮਾਲਕ ਨਾਲ ਕੋਈ ਗੱਲਬਾਤ ਹੋਈ ਨਹੀਂ ਅਜੇ ਕੋਈ ਗੱਲ ਨਹੀਂ ਹੋਈ ਅਜੇ ਸਾਰੇ ਰੈਸਕਿਊ ਚ ਤੋਂ ਮਾਲ ਇਹਨਾਂ ਦਾ ਪਿਆਵਾ ਉਹਨੂੰ ਵੀ ਬਾਹਰ ਜਿਹੜਾ ਫਤ ਉਹ ਕੱਢ ਸਕੀਏ ਤਾਂ ਕਿ ਅੱਗ ਜਿਹੜੀ ਹੋਰ ਨਾ ਫੈਲੇ ਠੀਕ ਹੈ